ਮੈਂ ਪਹਿਲਾਂ ਤਾਂ ਸਾਰੇ ਸਾਡੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ ਲੁਧਿਆਣਾ ਵੈਸਟ ਵਾਲਿਆਂ ਦਾ ਇਸ ਗਰਮੀ 'ਚ ਵੀ ਨਿਕਲ ਕੇ ਉਹਨਾਂ ਨੇ ਵੋਟ ਪਾ ਰਹੇ ਨੇ ਇਸ ਵੇਲੇ 3 ਵਜੇ ਦਾ ਸਮਾਂ ਹੈ ਤੇ ਸਾਡੇ ਕੋਲ ਤਕਰੀਬਨ 3 ਘੰਟੇ ਨੇ ਤੇ ਜਿਸ ਹਿਸਾਬ ਨਾਲ ਅੰਕੜੇ ਆ ਰਹੇ ਇਲੈਕਸ਼ਨ ਕਮਿਸ਼ਨ ਦੇ ਉਸ ਦੇ ਹਿਸਾਬ ਨਾਲ ਪੋਲਿੰਗ ਬਹੁਤ ਘੱਟ ਹੋ ਰਹੀ ਹੈ ਪਰਸੈਂਟੇਜ ਵਾਈਜ਼ ਤੇ ਮੈਂ ਆਪਣੇ ਸਾਰੇ ਵੋਟਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵੋਟਰ ਆਪਣੀ ਆਪਣੀ ਕੀਮਤੀ ਵੋਟ ਜ਼ਰੂਰ ਨਿਕਲੋ ਇਹਦੇ ਨਾਲ ਨਰਿੰਦਰ ਮੋਦੀ ਜੀ ਨੂੰ ਤਾਕਤ ਮਿਲਨੀ ਹੈ ਇਹਦੇ ਨਾਲ ਉਹਨਾਂ ਨੇ ਦੁਨੀਆ 'ਚ ਜਿਹੜਾ ਉਹ ਤਰੰਗਾ ਲੈ ਕੇ ਆਪਣੇ ਮੋਢੇ ਤੇ ਰੱਖ ਕੇ ਜਾ ਰਿਹਾ ਉਹਦੇ ਨਾਲ ਉਹਨਾਂ ਦਾ ਵਿਸ਼ਵਾਸ ਹੋਰ ਦੁੱਗਣਾ ਟਿਕਣਾ ਹੋ ਵੀ ਪੰਜਾਬ 'ਚ ਵੀ ਅਸੀਂ ਦਿੱਤੀ ਹੈ ਇਸ ਕਰਕੇ 베ਰੇ ਬੀਜਪੀ ਦੇ ਵਰਕਰ ਜਿੰਨੇ ਵੀ ਵੋਟਾਂ ਪਤਾਉਣ ਤੇ ਕੰਮ ਤੇ ਲੱਗੇ ਆ ਉਹ ਹਰ ਘਰ ਦਾ ਗੁੰਡਾ ਖੜਕਾਉਣ ਹਰ ਘਰ ਜਾ ਕੇ ਬੇਨਤੀ ਕਰਨ ਤੇ ਉਹਨਾਂ ਨੂੰ ਕੋਲ ਇੱਕ ਬੂਥ ਤੇ ਵੋਟ ਪਾਉਣ ਲੈ ਕੇ ਜਾਣ 3 ਘੰਟੇ ਦਾ ਸਮਾਂ ਆਪਣੇ ਕੋਲ ਹੈਗਾ ਏ ਤੇ ਮੈਂ ਫੇਰ ਇੱਕ ਵਾਰੀ ਬੜੇ ਜ਼ੋਰ ਨਾਲ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵੋਟਰਾਂ ਨੂੰ ਉਹ ਵੋਟ ਆਪਣੀ ਜਿਹੜੀ ਆ ਉਹ ਜ਼ਰੂਰ ਇਹ ਵੋਟ ਤੋਂ ਉੱਤੇ ਫਿਰ ਕਹਿੰਦੇ ਆ ਆਪਾਂ ਕੋਈ ਗਲਤ ਬੰਦਾ ਚੁਣਿਆ ਗਿਆ ਕੋਈ ਐਸਾ ਬੰਦਾ ਚੁਣਿਆ ਕਿ ਜੇ ਹੁਣ ਆਪਾਂ ਵੋਟ ਪਾਉਣ ਨਹੀਂ ਜਾਵਾਂਗੇ ਫਿਰ ਉਹ ਕਸੂਰ ਕਿਦਾ ਹੋਊ ਕਸੂਰ ਫੇਰ ਉਹ ਤੁਹਾਡਾ ਮੰਨਿਆ ਜਾਊਗਾ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਇਹ ਵੋਟ ਦਾ ਇਸਤੇਮਾਲ ਜ਼ਰੂਰ ਕਰੋ ਜ਼ਰੂਰ ਕਰੋ ਜ਼ਰੂਰ ਕਰੋ ਮੈਂ ਪਹਿਲਾਂ ਤਾਂ ਸਾਰੇ ਸਾਡੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ ਲੁਧਿਆਣੇ ਵੈਸਟ ਵਾਲਿਆਂ ਦਾ ਇਸ ਗਰਮੀ 'ਚ ਵੀ ਨਿਕਲ ਕੇ ਉਹਨਾਂ ਨੇ ਵੋਟ ਪਾ ਰਹੇ ਨੇ ਇਸ ਵੇਲੇ 3 ਵਜੇ ਦਾ ਸਮਾਂ ਹੈ ਤੇ ਸਾਡੇ ਕੋਲ ਤਕਰੀਬਨ 3 ਘੰਟੇ ਨੇ ਤੇ ਜਿਸ ਹਿਸਾਬ ਨਾਲ ਅੰਕੜੇ ਆ ਰਹੇ ਆ ਇਲੈਕਸ਼ਨ ਕਮਿਸ਼ਨ ਦੇ ਉਹਦੇ ਹਿਸਾਬ ਨਾਲ ਪੋਲਿੰਗ ਬਹੁਤ ਘੱਟ ਹੋ ਰਹੀ ਹੈ ਪਰਸੈਂਟੇਜ ਵਾਈਜ਼ ਤੇ ਮੈਂ ਆਪਣੇ ਸਾਰੇ ਵੋਟਰਾਂ ਨੂੰ ਖਾਸ ਤੌਰ ਤੇ ਬੀਜੇਪੀ ਦੇ ਵੋਟਰ ਆਪਣੀ ਆਪਣੀ ਕੀਮਤੀ ਵੋਟ ਜ਼ਰੂਰ ਨਿਕਲੋ ਇਹਦੇ ਨਾਲ ਨਰਿੰਦਰ ਮੋਦੀ ਜੀ ਨੂੰ ਤਾਕਤ ਮਿਲਣੀ ਹੈ ਇਹਦੇ ਨਾਲ ਉਹਨਾਂ ਨੇ ਦੁਨੀਆ 'ਚ ਜਿਹੜਾ ਉਹ ਤਰੰਗਾ ਲੈ ਕੇ ਆਪਣੇ ਮੋਢੇ ਤੇ ਰੱਖ ਕੇ ਜਾ ਰਹੇ ਹੈ ਉਹਦੇ ਨਾਲ ਉਹਨਾਂ ਦਾ ਵਿਸ਼ਵਾਸ ਹੋਰ ਦੁੱਗਣਾ ਟਿਕਣਾ ਹੋ ਵੀ ਪੰਜਾਬ 'ਚ ਵੀ ਅਸੀਂ ਦਿੱਤੀ ਹੈ ਇਸ ਕਰਕੇ 베ਰੇ ਬੀਜੇਪੀ ਦੇ ਵਰਕਰ ਜਿਨਨੇ ਵੀ ਵੋਟਾਂ ਪਤਾਉਣ ਤੇ ਕੰਮ ਤੇ ਲੱਗੇ ਆ ਉਹ ਹਰ ਘਰ ਦਾ ਘੁੰਡਾ ਖੜਕਾਉਣ ਹਰ ਘਰ ਜਾ ਕੇ ਬੇਨਤੀ ਕਰਨ ਤੇ ਉਹਨਾਂ ਨੂੰ ਕੋਲ ਇੱਕ ਬੂਥ ਤੇ ਵੋਟ ਪਾਉਣ ਲੈ ਕੇ ਜਾਣ 3 ਘੰਟੇ ਦਾ ਸਮਾਂ ਆਪਣੇ ਕੋਲ ਹੈਗਾ ਏ ਤੇ ਮੈਂ ਫੇਰ ਇੱਕ ਵਾਰੀ ਬੜੇ ਜ਼ੋਰ ਨਾਲ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਵੋਟਰਾਂ ਨੂੰ ਉਹ ਵੋਟ ਆਪਣੀ ਜਿਹੜੀ ਆ ਉਹ ਜ਼ਰੂਰ ਇਹ ਵੋਟ ਤੋਂ ਉੱਤੇ ਫਿਰ ਕਹਿੰਦੇ ਆ ਆਪਾਂ ਕੋਈ ਗਲਤ ਬੰਦਾ ਚੁਣਿਆ ਗਿਆ ਕੋਈ ਐਸਾ ਬੰਦਾ ਚੁਣਿਆ ਕਿ ਜੇ ਹੁਣ ਆਪਾਂ ਵੋਟ ਪਾਉਣ ਨਹੀਂ ਜਾਵਾਂਗੇ پھر وہ قصور کسور کی دا ہوگا قصور پھر وہ تھوڑا منیا جاؤ گا اس کر کے میری ہاتھ جوڑ کے بےنتی ہے اے ووٹ کا استعمال ضرور کرو ضرور کرو ضرور کرو